ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਨਿੰਮ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਨਿੰਮ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਸੰਸਕ੍ਰਿਤ ਭਾਸ਼ਾ ਵਿੱਚ ਨਿੰਮ ਨੂੰ ਨਿੰਬ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਨੀਮ ਕਿਹਾ ਜਾਂਦਾ ਹੈ ਔਰ ਗੁਜਰਾਤੀ ਭਾਸ਼ਾ ਵਿੱਚ ਲਿੰਬੜੋ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਨੈਨਮ ਨੀਂਬ ਕਿਹਾ ਜਾਂਦਾ ਹੈ। ਔਰ ਇਹ ਜੋ ਨਿੰਮ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਨਿੰਮ ਜਿਹੜਾ ਹੈ ਵਾਯੂ ਸ਼ਾਮਕ ਹੁੰਦਾ ਹੈ ਔਰ ਨਿੰਮ ਦੇ ਜਿਹੜੇ ਫੁੱਲ ਹੈਗੇ ਆ ਉਹ ਗਰਮੀ ਦਾ ਨਾਸ਼ ਕਰਦੇ ਆ। ਨਿੰਮ ਜਿਹੜਾ ਹੈ ਕਿਰਮੀ ਰੋਗ ਦਾ ਨਾਸ਼ ਕਰਦਾ ਹੈ ਔਰ ਬਾਦੀ ਬਵਾਸੀਰ ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਔਰ ਨਿੰਮ ਸ੍ਰੇਸ਼ਟ ਹੁੰਦਾ ਹੈ, ਫੋੜੇ, ਫੁੰਸੀ, ਜ਼ਖਮ ਔਰ ਕੁਸ਼ਟ ਕੋਹੜ ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ, ਰਕਤ ਸ਼ੋਧਕ ਹੁੰਦਾ ਹੈ। ਇਹ ਜਿਹੜਾ ਨਿੰਮ ਹੁੰਦਾ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਵਿਛ ਰੋਗ ਦਾ ਨਾਸ਼ ਕਰਦਾ ਹੈ ਔਰ ਗਰਮੀ ਵਿੱਚ ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਨੇਤਰਾਂ ਦੇ ਲਈ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਨਿੰਮ ਹੁੰਦਾ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਜਿਸ ਤਰ੍ਹਾਂ ਕਿ ਬਹੁਤ ਸਾਰੇ ਵਿਛ ਤੋਂ ਪੀੜਤ ਹੁੰਦਾ ਹੈ ਔਰ ਨਿੰਮ ਜਿਹੜਾ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਕਟੂ ਕੜ ਕੜਵਾ ਹੁੰਦਾ ਹੈ ਔਰ ਵਾਤ ਵਾਯੂ ਰੋਗ ਦਾ ਨਾਸ਼ ਕਰਦਾ ਹੈ। ਔਰ ਨਿੰਮ ਦੇ ਫੁੱਲ ਜਿਹੜੇ ਆ ਗਰਮੀ ਦਾ ਸ਼ਮਨ ਕਰਦੇ ਆ, ਗੁਲਮ ਰੋਗ ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਨਿੰਮ ਸ੍ਰੇਸ਼ਟ ਹੁੰਦਾ ਹੈ। ਔਰ ਨਿੰਮ ਦੇ ਬੀਜ ਜਿਹੜੇ ਆ ਬਾਦੀ ਬਵਾਸੀਰ ਇਨ ਰੋਗਾਂ ਦਾ ਵੀ ਸ਼ਮਨ ਕਰਦੇ ਆ। ਜਿਸ ਤਰ੍ਹਾਂ ਕਿ ਰਕਤ ਸ਼ੋਧਕ ਹੁੰਦਾ ਹੈ, ਖੂਨ ਖਰਾਬੀ, ਕਿਰਮੀ, ਉਦਰਸੂਲ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਨਿੰਬਹ, ਇਹ ਜਿਹੜਾ ਨਿੰਬ ਹੈ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਨੇ। ਨਿੰਬ ਪੱਤਰੰ ਸਮਿਰਤੰ ਨੇਤਰੰ ਪਿੱਤ ਵਿਛ ਪਰਣਤ ਵਾਤਨੰ ਕਟੁਪਾਕੰਚ ਸਰਵਰੋਚਕ ਕੁਸ਼ਟਨੁਤ। ਇਹ ਜਿਹੜਾ ਨਿੰਮ ਹੁੰਦਾ ਹੈ ਜਿਸ ਤਰ੍ਹਾਂ ਕਿ ਗੁਣਕਾਰੀ ਹੁੰਦਾ ਹੈ ਆ ਸ੍ਰੇਸ਼ਟ ਹੁੰਦਾ ਹੈ। ਨਿੰਬ ਪੱਤਰਮ ਸਮਿਰਤਮ ਜਿਸ ਤਰ੍ਹਾਂ ਕਿ ਨਿੰਬ ਪੱਤਰੰ ਸਿਮਰਤੰ ਨੇਤਰ ਇਯੰ, ਔਰ ਇਹ ਜਿਹੜਾ ਨਿੰਮ ਹੈ ਨੇਤਰੋਂ ਕੇ ਲਈ ਸ੍ਰੇਸ਼ਟ ਹੁੰਦਾ ਹੈ। ਨੇਤਰੰ ਕਿਰਮੀ ਕਿਰਮੀ ਪਿੱਤ ਵਿੱਚ ਪਰਿਣਤ, ਔਰ ਕਿਰਮੀ ਰੋਗ ਦਾ ਨਾਸ਼ ਕਰਦਾ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦਾ ਹੈ। ਵਿੱਚ ਪਰਿਣਤ ਔਰ ਵਿੱਚ ਰੋਗ ਦਾ ਸਮਨ ਕਰਦਾ ਹੈ। ਜਿਸ ਤਰ੍ਹਾਂ ਸਰੀਰ 'ਚ ਜ਼ਹਿਰ ਹੋਵੇ ਔਰ ਕੋਹੜ ਹੋਵੇ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜਿਹੜਾ ਨਿੰਮ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਵਾਤਲੰ ਕਟੁਪਾਕੰਚ ਸਰਵ ਰੋਚਕ ਕੁਸ਼ਟਨਤ, ਵਾਯੂ ਰੋਗ ਦਾ ਨਾਸ਼ ਕਰਦਾ ਹੈ। ਵਾਤਲੰ ਕਟੁਪਾਕੰਚ, ਔਰ ਕਟੂ ਕੜਵਾ ਹੁੰਦਾ ਹੈ, ਪਾਕੰਚ ਔਰ ਰੋਚਕ ਪਾਚਕ ਹੁੰਦਾ ਹੈ ਔਰ ਰੋਚਕ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਰੋਚਕੰ ਕੁਸ਼ਟ ਨੁਤ, ਔਰ ਕੁਸ਼ਟ ਦਾ ਕੋਹੜ ਦਾ ਨਾਸ਼ ਕਰਦਾ ਹੈ। ਇਹ ਜੋ ਨਿੰਮ ਹੁੰਦਾ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਔਰ ਵ੍ਰਿਕਸ਼ ਵੱਧ ਤੋਂ ਵੱਧ ਵ੍ਰਿਕਸ਼ ਲਾਵੇ ਔਰ ਇਹ ਵ੍ਰਿਕਸ਼ ਰਕਤ ਸ਼ੋਧਕ ਹੁੰਦੇ ਹੈ, ਮੱਛਰ ਆਦਿ ਰੋਗੋਂ ਕਾ ਸਮਨ ਕਰਤੇ ਹੈ ਔਰ ਇਹ ਜਿਹੜੇ ਵ੍ਰਿਕਸ਼ ਹੁੰਦੇ ਹੈ ਫਲ ਸਾਇਆ ਦਿੰਦੇ ਹੈ। ਔਰ ਫਿਰ ਵੀ ਆਦਿਕ ਜਾਣਕਾਰੀ ਦੇ ਲਈ ਜਿਸ ਤਰ੍ਹਾਂ ਕਿ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh peori ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕरें, ਸ਼ੇਅਰ ਕरें ਆਗੇ।